ਸਾਨੂੰ ਮਾਰ ਦੇਣਗੇ, ਹੋਰ ਕੀ ਕਰਨਗੇ?
ਅੱਛਾ ਜੀ, ਧਮਕੀਆਂ ਹੀ ਦਿੰਦੇ ਨਾਲ?
ਧਮਕੀ ਦਿੰਦਾ, ਕਹਿੰਦਾ ਮੈਂ ਨਿਹੰਗ ਬੁਲਾਣੇ ਆ, ਨਿਹੰਗ ਬੁਲਾ ਲੂਗਾ, ਸਾਨੂੰ ਉੱਥੇ ਕੋਈ ਕੱਪੜੂ ਆਊਗਾ ਇਹ ਸਾਨੂੰ ਸਿਰਫ ਚਾਰ ਦੇਣਾ।
ਬਦਮਾਸ਼ ਹੈ ਜੀ ਉਹ ਜਿਹੜਾ ਧਮਕੀਆਂ ਦੇ ਰਿਹਾ ਬਦਮਾਸ਼।
ਹਾਂਜੀ, ਬਦਮਾਸ਼ੀ ਦਿਖਾਉਂਦਾ ਜੀ ਉਹ ਆਪਣੀ।
ਇਹ ਤਾਂ ਨਹੀਂ ਚਾਹੁੰਦਾ ਕਿਤੇ ਰੇਹੜੀ ਲੱਗੀ ਨਾ ਇੱਥੇ ਇਹਨਾਂ ਦੀ?
ਇਹ ਇਹੀ ਚਾਹੁੰਦਾ ਭਾਜੀ ਕਿ ਮੈਂ ਰੇੜੀ, ਸਾਨੂੰ ਅੱਜ ਤੀਜਾ ਦੇਣਾ ਰੇੜੀ ਲਾਈ।
ਮਤਲਬ ਸਾਰੀ ਗੱਲ ਖੁੰਦਕ ਤੋਂ ਹੋਈ ਹੈ, ਤੁਸੀਂ ਕਿਉਂ ਸਬਜ਼ੀ ਸ਼ੁਰੂ ਕੀਤੀ ਇੱਥੇ ਲਾਣੀ?
ਹੁਣ ਤੱਕ ਤੋਂ ਹੀ। ਹਾਂਜੀ ਹਾਂਜੀ,
ਤਾਂ ਬਿਲਕੁਲ
ਸੋ
ਤੀਜਾ ਦਿਨ ਹੋਇਆ।
ਦੇਖੋ
ਦੇਖ ਸਕਦੇ ਹੋ ਇਸ ਵਕਤ ਸਬਜ਼ੀਆਂ ਦੇ ਸਕਦੇ ਹੋ, ਸਬਜ਼ੀਆਂ ਸਬਜ਼ੀ ਔਰ ਸਬਜ਼ੀ ਹੁੰਦੀ ਕੰਡੇ ਕਰਕੇ ਦੱਸਦੇ ਕਿ ਸਾਰਾ ਰੋਲਾ ਪੈ ਗਿਆ ਸੀਗਾ।
ਉਹ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਇਸ ਟਾਈਮ ਬੂਟਾ ਪਿੰਡ ਦੇ ਕੋਲ ਦੇ ਜਿੱਥੇ ਦੱਸ ਦਈਏ ਕਿਹੜਾ ਕਿ ਅਹ ਜਿਹੜਾ ਸਬਜ਼ੀਆਂ ਜਿਹੜੇ ਇੱਥੇ ਖਿਲੇਰ ਦਿੱਤੀਆਂ ਗਈਆਂ।
ਦੇਖੋ ਆ ਮੂਲੀਆਂ ਪਿਚਕੀਆਂ ਪੂਰੀਆਂ ਦੇਖ ਸਕਦੇ ਹੋ, ਪਿਚਕੀਆਂ ਹੋਈਆਂ ਨੇ, ਕੰਡੇ ਕਰਕੇ ਲੜਾਈ ਹੋਈ ਜੀ। ਕੰਡਾ ਚੱਕ ਕੇ ਲੈ ਗਏ ਕਾਰਪੋਰੇਸ਼ਨ ਵਾਲੇ ਤੇ ਮੌਕੇ ਤੇ ਲੜਾਈ ਹੋ ਗਈ ਹੈ। ਦੇਖੋ ਜੀ ਲਾਈਵ ਤਸਵੀਰਾਂ, ਇਸ ਵਕਤ ਬੰਦੇ ਪਹੁੰਚੇ ਹੋਏ ਆ, ਦੇਖ ਸਕਦੇ ਹੋ।
ਅੱਡਾ ਲਗਾਇਆ ਗਿਆ,
ਆ ਜਾਓ ਇਸ ਦੇਖੋ ਕਿ ਜਿਹੜੇ ਦੁਕਾਨਦਾਰ ਉਹਨਾਂ ਨਾਲ ਗੱਲਬਾਤ ਕਰ ਲਓ ਯਾਰ। ਦੇਖੋ ਫੇਰ ਸੁਣ ਲਓ ਨਾ ਜਵਾਨੀ ਸਾਰੀ ਜਿਹੜਾ ਮਸਲਾ ਕੀ ਹੈ ਜੀ।
ਸਿਰਫ ਸਾਡਾ ਹੀ ਕੰਡਾ ਚੱਕਿਆ ਵਾ, ਹੋਰ ਕਿਸੇ ਦਾ ਨਹੀਂ ਚੱਕਿਆ
ਕਿੰਨਾ ਵੱਲੋਂ ਚੱਕਿਆ ਗਿਆ ਜੀ?
ਕਿੰਨਾਂ ਨੇ ਚੁੱਕਿਆ, ਕਿੰਨਾਂ ਨੇ?
ਕਾਰਪੋਰੇਸ਼ਨ ਵਾਲਿਆਂ ਨੇ। ਠੀਕ ਆ ਭਾਜੀ, ਸਾਰਿਆਂ ਨੂੰ ਚੱਕਣ ਤੇ ਸਾਨੂੰ ਵੀ ਹੋਵੇ ਵੀ ਸਾਰਿਆਂ ਦੇ ਚੱਕ ਕੇ ਲੈ ਗਏ ਆ। ਉੱਤੋਂ ਇਹ ਹੱਸਣ ਲੱਗ ਗਏ, ਹੱਸਣ ਲੱਗ ਗਏ। ਮੈਂ ਕਿਹਾ ਭਾਜੀ ਤੁਹਾਡਾ ਨਹੀਂ ਚੱਕਿਆ, ਤੁਸੀਂ ਕਾਹਤੋਂ ਹੱਸ ਰਹੇ ਆ? ਇਹਨੇ ਆ ਕੇ ਮੁੰਡੇ ਨੇ ਮੇਰੇ ਚਪੇੜ ਮਾਰਤੀ। ਹੁਣ ਭਾਜੀ ਮੇਰੇ ਕੱਪੜੇ, ਮਾਂ ਪੁੱਤਾਂ ਨੇ ਮੈਨੂੰ ਤੇ ਪੁਟਾ ਲਿਆ, ਮੇਰੇ ਕੱਪੜੇ ਫਾੜੇ ਹੋਏ ਆ। ਇਹਨੇ ਜਿਹੜਾ ਉਹਦਾ ਸੱਟ ਲੱਗੀ ਨਾ, ਉਹਦੇ ਮੁੰਡੇ ਨੇ ਸਰੀਆ ਚੱਕ ਕੇ ਮੇਰੇ ਘਰ ਵਾਲੇ ਦੇ ਮਾਰਨ ਲੱਗਾ। ਜਦੋਂ ਆਇਆ ਇਹਦੀ ਮਾਂ ਉਹਦੀ ਮਾਂ ਪਿੱਛੇ ਸੀ, ਉਹਦੇ ਵੱਜ ਗਿਆ। ਸਾਡੀ ਜੀ।
ਕੀ ਇਹਨੂੰ ਪਰਸਨਲ ਰੰਜਿਸ਼ ਦੱਸ ਰਹੇ ਹੋ ਤੁਸੀਂ ਜਾਂ ਕੋਈ ਇਹਨੂੰ ਰੰਜਿਸ਼ ਦੱਸ ਰਹੇ ਹੋ ਕੋਈ ਪਰਸਨਲ ਜਾਂ ਉੱਦਾਂ ਕੋਈ?
ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਕੋਈ।
ਨਹੀਂ, ਜਿਹੜਾ ਸਰੀਆ ਮਤਲਬ ਤੁਹਾਡੇ ਮਾਰਨ ਲੱਗਾ ਸੀ, ਤੁਸੀਂ ਪਿੱਛੇ ਹੋ ਗਏ ਤੇ ਉਹਨਾਂ ਦੇ ਵੱਜ ਗਿਆ।
ਹਾਂਜੀ, ਤੇ ਉਹਨਾਂ ਦੀ ਮੰਮੀ ਦੇ ਲੱਗ ਗਏ, ਉਹਨਾਂ ਦੀ ਮੰਮੀ ਦੇ ਲੱਗ ਗਏ।
ਦੇਖ ਲਓ ਕੰਡੇ ਦਾ ਰੋਲਾ ਹੈ ਜੀ।
ਐਡਾ ਕੁ ਸੀ ਟੋਟਾ, ਐਡਾ ਕੁ ਸਰੀਏ ਦਾ।
ਕੀ ਤੁਹਾਡਾ ਨੁਕਸਾਨ ਕੀ ਕੀ ਹੋਇਆ ਜੀ?
ਮੇਰਾ ਭਾਜੀ ਬੈਂਗਣ, ਕਰੇਲਾ ਸਭ ਕੁਛ ਮੇਰਾ ਕੰਡਾ ਗਿਆ, ਤਿੰਨ ਹਜ਼ਾਰ ਦਾ ਮੇਰਾ ਕੰਡਾ ਗਿਆ, ਠੀਕ ਆ, ਔਰ ਮੇਰੀ ਸਬਜ਼ੀ ਸਾਰੀ ਪੰਜ ਛੇ ਹਜ਼ਾਰ ਦੀ ਮੇਰੀ ਸਬਜ਼ੀ। ਮੈਂ ਕਿੱਥੋਂ, ਗਰੀਬ ਬੰਦਾ ਕਿੱਥੋਂ ਲਿਆਊਗਾ?
ਮਤਲਬ ਕੰਡਾ ਤਾਂ ਲੱਗੇ ਕਾਰਪੋਰੇਸ਼ਨ ਵਾਲੇ ਤੇ ਜਿਹੜੇ ਸਬਜ਼ੀ ਹੈ ਉਹ ਇਹਨਾਂ ਨੇ ਖਲੇਰੀ ਹੈ।
ਹਾਂਜੀ, ਜਿਹੜੀ ਸਬਜ਼ੀ ਭਾਜੀ ਕੈਮਰੇ 'ਚ ਦੇਖਿਆ ਜਾਏਗਾ।
ਕੀ ਨਾਮ ਕੀ ਇਹਨਾਂ ਦੇ?
ਇਹਨਾਂ ਨਾਮ ਨਹੀਂ ਭਾਜੀ ਸਾਨੂੰ ਪਤਾ ਉਹਨਾਂ ਵੱਲੋਂ।
ਕਿੰਨਾ ਵੱਲੋਂ ਖਲੇਰੀ, ਕਿੰਨਾ ਵੱਲੋਂ ਗਈ ਆ?
ਮਤਲਬ ਕਿ ਹੁਣ
ਜਿਹੜੇ ਨਾਲ ਤੁਹਾਡੇ ਰੇਹੜੀ ਲੱਗਦੀ ਹੈ ਉਹਨਾਂ ਵੱਲੋਂ।
ਹਾਂਜੀ, ਹੋਰ ਕੀ ਲੈਣਾ?
ਮਤਲਬ ਤੁਹਾਡਾ ਇੱਕ ਅੱਡਾ ਦੂਜਾ ਅੱਡਾ ਲੱਗ ਗਿਆ ਤੇ ਇਹਨਾਂ ਨੂੰ ਖੁੰਦਕ ਪੈ ਗਈ। ਇਹ ਇਸ ਗੱਲ ਨੂੰ ਹੋ ਕੇ ਲੜਾਈ ਹੋਈ।
ਅਸੀਂ ਗਲਤੀ ਕੀਤੀ ਨਾ ਕਿਹਾ ਇਹਨੂੰ ਕੋਈ, ਆਪ ਹੀ ਖੜਾ। ਵੀਡੀਓ ਦੇਖੀ ਤੇ ਵੀਡੀਓ ਦੇਖੀ ਸਾਡੀ ਹੈ ਗਲਤੀ ਚ
ਹੂੰ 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 ਹੂੰ
ਕਿਤੇ ਹੈਗੀ ਵੀਡੀਓ?
ਆ ਪਾਈ ਤੇ ਪਾਈ ਹੋਈ ਹੈ।
ਵੀਡੀਓ ਹੈ ਤੁਹਾਡੇ ਕੋਲ?
ਆਈਡੀ ਦੇਖੋ, ਸਬਜ਼ੀ ਖਿਲਾਰ ਦਿੱਤੀ, ਆਈਡੀ
ਵੀਡੀਓ ਹੈਗੀ ਭਾਈ?
ਆਹ ਦੇਖੋ ਵੀਡੀਓ ਮੋਬਾਈਲ ਦੇ ਵਿੱਚ ਹੈ।
ਦੇਖ ਲਓ।
ਤਾਂ ਬਿਲਕੁਲ ਲਾਈਵ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ।
ਸੋ ਬਿਲਕੁਲ ਤਸਵੀਰਾਂ ਨੇ ਤੁਹਾਡਾ ਸਾਂਝੇ ਕਰ ਇਸ ਟਾਈਮ ਬੂਟਾ ਪਿੰਡ ਦੇ ਕੋਲ, ਜਦੋਂ ਦੱਸ ਦਈਏ ਕਿ ਜਿਹੜਾ ਕਿ ਪਾਰਕ ਦੇ ਬਾਹਰ ਜਿਹੜਾ ਕਿ ਸਬਜ਼ੀ ਦੀ ਰੇਹੜੀ ਲੈਣ ਲਾਉਣ ਨੂੰ ਲੈ ਕੇ ਜਿਹੜਾ ਕਿ ਵਿਵਾਦ ਹੋਇਆ।
ਤਾਂ ਖੁੰਦਕਬਾਜੀ ਵਿੱਚ ਲੜਾਈ ਹੋਈ ਆ ਬੂਟਾ ਮੰਡੀ।
ਸੋ ਇਹਨਾਂ ਨੂੰ ਦੱਸਿਆ ਕਿ ਕਾਰਪੋਰੇਸ਼ਨ ਵਾਲਿਆਂ ਨੇ ਆ ਕੇ ਇਹਨਾਂ ਦਾ ਕੰਡਾ ਚੁੱਕਿਆ ਹੋਏ ਲੇਡੀ ਦਾ। ਸੋ ਜਿਹੜੇ ਨਾਲ ਜਿਹੜੇ ਸੀਗੇ, ਸੋ ਜਦੋਂ ਉਹ ਹੱਸਣ ਲੱਗ ਪਏ, ਸੋ ਇਹਨਾਂ ਦਾ ਆਪਸ ਵਿੱਚ ਕੁਝ ਮਤਭੇਦ ਹੋਇਆ ਤਾਂ ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਸਬਜ਼ੀ ਜਿਹੜੀ ਕਿ ਸਾਰੀ ਇੱਥੇ ਖਿਲਾਰ ਦਿੱਤੀ ਗਈ ਹੈ। ਸੋ ਉਸ ਦੌਰਾਨ ਦੱਸਿਆ ਕਿ ਦੂਜੀ ਧਿਰ ਤੇ ਕੋਈ ਸੱਟ ਵਗੈਰਾ ਵੀ ਲੱਗੀ ਹੈ। ਸੋ ਜੇ ਦੂਜਾ ਪੱਖ ਵੀ ਆਪਣਾ ਪੱਖ ਰੱਖਣਾ ਚਾਹੇ ਤਾਂ ਸਾਡੇ ਚੈਨਲ ਆਪਣਾ ਪੱਖ ਰੱਖ ਸਕਦਾ। ਤੁਹਾਨੂੰ ਦੱਸ ਦਈਏ ਕਿ ਸਬਜ਼ੀ ਦੀ ਰੇਹੜੀ ਲਗਾਉਣ ਨੂੰ ਲੈ ਕੇ ਜਿਹੜਾ ਕਿ ਇੱਥੇ ਜਿਹੜਾ ਕਾਫੀ ਜਿਹੜਾ ਕਿ ਹੰਗਾਮਾ ਹੋਇਆ, ਉਸ ਤੋਂ ਬਾਅਦ ਸਬਜ਼ੀਆਂ ਸਾਰੀਆਂ ਇੱਥੇ ਖਿਲੇਰ ਦਿੱਤੀਆਂ ਗਈਆਂ। ਜੇ ਦੂਜਾ ਪੱਖ ਵੀ ਆਪਣਾ ਪੱਖ ਰੱਖਣਾ ਚਾਹੇ ਤਾਂ ਸਾਡੇ ਚੈਨਲ ਰਾਹੀਂ ਆਪਣਾ ਪੱਖ ਰੱਖ ਸਕਦਾ। ਇਹਨਾਂ ਤਸਵੀਰਾਂ ਤੋਂ ਤੁਹਾਡੇ ਨਾਲ ਇਜਾਜ਼ਤ, ਹੁਣ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ।